ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਾਮਪੁਰ ਤੋਂ ਜਿਹੜੀ ਸੜਕ ਹੈ ਚਮਾਰੂ ਤੱਕ, ਇਹ ਤਕਰੀਬਨ 61,42,000 ਰੁਪਏ ਦੀ ਲਾਗਤ ਦੇ ਨਾਲ ਜਿਹੜੀ ਬਣਨੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਆਪਣੇ ਵਜ਼ੀਰ ਸਾਹਿਬ ਦਾ, ਮੰਤਰੀ ਸਾਹਿਬ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਹਲਕੇ ਘਨੌਰ ਦੀਆਂ ਜਿਹੜੀ ਸੜਕਾਂ ਦੀ ਮੁਰੰਮਤ ਦੀ ਜਿਹੜੀ ਕਹਿ ਲਈਏ ਗ੍ਰਾਂਟ ਦਿੱਤੀ ਹੈ, ਨਵੀਂ ਰਿਪੇਅਰ ਦੀ। ਸੋ ਅਸੀਂ ਬੇਨਤੀ ਕੀਤੀ ਸੀ ਕਿ ਜਿੰਨੀਆਂ ਸੜਕਾਂ ਸਾਡੀਆਂ, ਕੁਝ ਸੜਕਾਂ ਸਾਡੀਆਂ ਹੋਰ ਵੀ ਅਜੇ ਰਹਿੰਦੀਆਂ ਨੇ, ਉਹ ਵੀ ਆਪਾਂ ਜਲਦੀ ਜਿਹੜੇ ਉਹਨਾਂ ਦੇ ਉਦਘਾਟਨ ਕਰ ਦਿਆਂਗੇ। ਸੋ ਸਾਰਿਆਂ ਸਾਡੇ ਸਰਪੰਚ ਸਾਹਿਬਾਨ ਦਾ, ਰਾਮਪੁਰ ਦੇ, ਕੌਂਕੇ ਦੇ, ਕਪੂਰੀ ਵਾਲੇ, ਸਾਰੇ ਮਾਰੀਆਂ, ਹਰਪਾਲਾਂ ਵਾਲੇ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਨੇ, ਹਲਕੇ ਘਨੌਰ ਦੇ, ਬਲਾਕ ਸ਼ੰਭੂ ਦੇ, ਬਲਾਕ ਘਨੌਰ ਦੇ ਸਰਪੰਚ ਸਾਹਿਬਾਨ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਕਾਰਜ ਦੇ ਵਿੱਚ ਸਾਰੇ ਇਕੱਠੇ ਹੋਏ। ਸੋ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਹੈ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸੜਕਾਂ ਨੇ ਜਿਹੜੀਆਂ ਰਹਿੰਦੀਆਂ, ਉਹ ਵੀ ਆਪਾਂ ਜਲਦੀ ਬਣਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।